ਇੱਥੇ ਨਾ ਆਪਣੇ ਦੇਸ਼ ਵਿੱਚ, ਆਪਣੇ ਪੰਜਾਬ 'ਚ ਇਹ ਰਿਵਾਜ ਰਿਹਾ ਪਿਛਲੇ ਪੰਜਾਹ ਸਾਲਾਂ ਦਾ, ਲੋਹ ਤੇ ਪਾਉਣਾ, ਫਿਰ ਜਿਹੜਾ ਪੈਸਾ ਹੁੰਦਾ ਹੈ ਉਹ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ, ਇਹ ਰਿਵਾਜ ਹੈ, ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ, ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠਿਆ ਹੀ ਨਹੀਂ। ਇਲੀਗਲ ਕਲੋਨੀਆਂ, ਇਲੀਗਲ ਬਿਲਡਿੰਗਾਂ, ਜਿਹੜਾ ਆ ਕੇ ਆ ਕੇ ਸੈਟਿੰਗ ਪਾ ਲਓ। ਤੁਸੀਂ ਚੰਡੀਗੜ੍ਹ ਦੇਖੋ, ਬਣਿਆ ਹੋਇਆ ਨਾ, ਇਕਸਾਰਤਾ ਦੇ ਵਿੱਚ ਬਣਿਆ ਹੋਇਆ, ਉੱਥੇ ਕੋਈ ਸਿਸਟਮ ਤੇ ਹੈ ਹੀ ਆ, ਲਾਗੂ ਹੈ ਹੀ ਆ। ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਧਰ ਜਾਣਾ, ਹਲੇ ਸਾਲ ਤਿੰਨ ਹੋਏ ਨੇ, ਇੱਕ ਸੱਤਰ ਸਾਲ ਦਾ ਸਿਸਟਮ ਹੈ, ਇੱਕ ਤਿੰਨ ਸਾਲ ਦੀ ਸਰਕਾਰ ਹੈ, ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋ ਜਾਊਗਾ ਜੇ ਲੋਕ ਨਾਲ ਲੱਗਣ।
ਇਹ ਸਰ, ਇਹ ਤਾਂ ਹਮਾਰੇ ਤਾਂ ਹੁਣ ਹੋ ਰਿਹਾ ਨਾ, ਇਹ ਤਾਂ ਪ੍ਰੈਜ਼ੀਡੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਪਚੱਤਰ ਠੇਕੇ ਲੈ ਲਏ, ਕਿਵੇਂ ਕਵਰ ਕਰਾਂਗੇ ਆਪਾਂ?
ਹਾਂਜੀ,
ਇਹ ਤਾਂ ਇਸ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠੇਕੇ ਲਏ ਹੈ। ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ, ਮੈਂ ਪ੍ਰੈਜ਼ੀਡੈਂਟ ਸਰਕਾਰ ਦੀ ਗੱਲ ਕਰਦਾ।
ਖਰੜ ਦੇ ਖਰੜ
ਹਾਂਜੀ ਹਾਂਜੀ।
ਜਦੋਂ ਟੈਂਡਰਿੰਗ ਹੋਈ ਹੈ, ਇੱਕ ਬੰਦੇ ਨੇ ਠੇਕੇ ਲੈ ਲਏ, ਚੌਂਹਠ ਪਰਸੈਂਟ ਲੈਸ ਤੇ ਠੇਕੇ ਲਏ, ਕਿਵੇਂ ਕੰਮ ਕਰੂੰਗੇ?
ਦੇ ਕਹਿੰਦੇ। ਹਾਂਜੀ, ਮੈਂ ਪਿਛਲੀ ਮੀਟਿੰਗ
ਕਿਆ ਸਾਡੀ ਸਰਕਾਰ ਕੀ ਕਰ ਰਹੀ ਹੈ ਠੇਕੇਦਾਰਾਂ ਦੇ ਪ੍ਰਤੀ ਇਸ ਤਰ੍ਹਾਂ, ਜਦੋਂ ਕੰਮੇ ਨਹੀਂ ਵਰਕ ਹੋ ਰਿਹਾ, ਸਹੀ ਨਹੀਂ ਹੋ ਰਿਹਾ, ਲੋਕ ਚੀਕਾਂ ਮਾਰਦੇ?
ਨਹੀਂ, ਇਹ ਸਰਕਾਰ ਨਹੀਂ ਦਿੰਦੀ।
ਨਹੀਂ, ਟੈਂਡਰਿੰਗ ਤਾਂ ਤੁਹਾਡੀ ਸਰਕਾਰ ਕਰੀ ਹੈ ਨਾ, ਨਗਰ ਕੌਂਸਲ ਤੁਹਾਡੇ ਅਧੀਨ ਹੈ, ਤੁਸੀਂ ਉਹਦੇ ਕਾਨੂੰਨ ਹੈ ਇਹਦੇ।
ਨਹੀਂ, ਟੈਂਡਰਿੰਗ ਨਹੀਂ ਜੀ, ਨਗਰ ਕੌਂਸਲ ਜਿਹੜੀ ਹੈਗੀ ਇਸ ਟਾਈਮ ਇੱਥੇ ਅਕਾਲੀ ਦਲ ਦੀ ਹੈ। ਅਕਾਲੀ ਦਲ ਸਰਕਾਰ ਤੁਹਾਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜਿਉਂਦੀ ਹੈ, ਮਾੜਾ ਮੋਟਾ ਕਿਤੇ ਉਹਨੂੰ ਡੁੱਬਦੀ ਨੂੰ ਸਾਹ ਆਉਂਦਾ।
ਠੀਕ ਹੈ,
ਜੇ ਤੁਹਾਨੂੰ ਇਹੋ ਸਾਹਿਬ ਅੱਗੇ ਆਓ, ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਖਰੜ ਕਮੇਟੀ ਦੇ ਠੇਕੇ ਨੇ, ਹੁਣੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਹੈ ਕਿ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ?
ਪਤਾ ਨਹੀਂ, ਇਹ ਤਾਂ ਤੁਹਾਡੇ ਰਿਕਾਰਡ 'ਚ ਦੇਖੋ ਨਾ, ਰਿਕਾਰਡ 'ਚ ਦੇਖੋ।
ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇੰਨੇ ਠੇਕੇ। ਪਿਛਲੀ ਵਾਰ ਵੀ ਮੀਟਿੰਗ 'ਚ ਵੀ ਗੱਲ ਹੋਈ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਇਹਨਾਂ ਨੂੰ ਬਲੈਕ ਲਿਸਟ ਕਰ ਦੋ, ਕਿਹਾ ਕਿ ਨਹੀਂ?
ਤੁਸੀਂ ਲਿੱਤੇ ਹੋ
ਮੈਂ
ਮੈਮ, ਉਹ ਬਲੈਕ ਲਿਸਟ ਹੈਗੀ ਜਿਹੜੀ ਆਨਲਾਈਨ ਆਪਣੇ ਤਾਂ ਹੁਣ ਪਏ ਨੇ, ਪੁਰਾਣੇ ਤਾਂ ਮੈਮ ਟੈਂਡਰ ਚੱਲੀ ਜਾਂਦਾ, ਉਹਨਾਂ ਦਾ ਕੁਝ ਹੋ ਨਹੀਂ ਸਕਦਾ, ਉਹ ਤਾਂ ਵਰਕ ਆਰਡਰ ਲਈ।
ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਤਾ?
ਮੈਮ, ਉਹ ਜਿਹੜੇ ਕੰਮ ਨੇ, ਉਹ ਜਿਹੜੇ ਕੁਝ ਕੰਮ ਸੀ ਚੱਲੇ, ਨਵੇਂ ਕੰਮ ਨੇ ਜਿਹੜੇ ਨਵੇਂ ਚ ਬਲੈਕ ਲਿਸਟ।
ਇੱਕ ਬੰਦੇ ਨੂੰ ਕਿਉਂ ਦੇ ਰਹੇ ਹੋ ਸਾਰੇ ਠੇਕੇ?
ਮੈਮ, ਮੈਂ ਅਸੀਂ ਨਹੀਂ ਦੇ ਸਕਦੇ ਆਨਲਾਈਨ ਸਰਕਾਰੀ ਪੋਰਟਲ।
ਕੀ ਕੋਈ ਰਾਜਨੀਤਿਕ ਬੰਦਾ ਕਹਿ ਰਿਹਾ,
ਨਹੀਂ ਨਹੀਂ, ਸਰਕਾਰ ਦੇ ਪੋਰਟਲ ਤੇ ਹੈ ਮੈਮ, ਕੋਈ ਕਿਤੋਂ ਪਾਓ।
ਪ੍ਰਧਾਨ ਕਹਿ ਰਹੀ ਹੈ?
ਨਹੀਂ ਮੈਮ, ਪੂਰੇ ਸਰਕਾਰ ਦੇ ਪੋਰਟਲ ਤੇ ਕਿਤੋਂ ਕੋਈ ਕੰਮ ਪਾ ਸਕਦਾ ਨਹੀਂ, ਇਹਦੇ 'ਚ ਆਪਣਾ ਕੋਈ ਰੋਲ ਨਹੀਂ ਹੁੰਦਾ ਮੈਮ।
ਇੰਨੇ ਇੰਨੇ ਲੈਸ ਤੇ ਲੋ ਕੁਆਲਿਟੀ ਵਾਲੇ ਕੰਮ ਕਿਉਂ ਕਰ ਰਹੇ ਹੋ?
ਮੈਂ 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 ਲੈਸ
ਮੈਡਮ, ਗੱਲ ਤਾਂ ਇਹੀ ਹੈ ਨਾ ਜੀ, ਲੈਸ ਕੁਆਲਿਟੀ ਤੇ ਜਦੋਂ ਹੋਏਗਾ ਕੰਮ, ਜਦੋਂ ਕੁਆਲਿਟੀ ਤਾਂ ਹੋਏਗੀ ਨਾ ਜੀ।
ਸਾਡੀ ਸਰਕਾਰ 'ਚ ਨਹੀਂ ਪੈ ਰਿਹਾ।
ਮੈਡਮ, ਇੰਨਾ ਖੁੱਲ ਕੇ ਬੋਲਦੇ ਹੋ ਤੁਸੀਂ, ਇੰਨਾ ਡਾਂਟਦੇ ਹੋ ਸਾਰਿਆਂ ਨੂੰ, ਫਿਰ ਵੀ
ਇਹ
ਅਫਸਰਾਂ ਦੀ ਤੁਸੀਂ ਕਰਦੇ ਹੋ, ਫਿਰ ਕੋਈ ਸਹੀ ਜਵਾਬ ਨਹੀਂ ਮਿਲ ਰਿਹਾ।
ਕਿਸੇ ਨੂੰ ਵੀ ਕੋਈ ਅਸਰ ਨਹੀਂ ਹੈ ਨਾ।
ਇਹ ਆਦਤ ਪੁਰਾਣੀ ਹੈ, ਇਹ ਆਦਤ ਇਹਨਾਂ ਦੀਆਂ ਨਿਕਲ ਜਾਣੀਆਂ ਨੇ।
ਮੈਮ, ਲੈਸ ਦਾ ਤਾਂ ਇਹ ਹੈ ਵੀ ਲੈਸ ਤਾਂ ਉਹਨਾਂ ਦੇ ਪਾ ਕੇ ਉਹਨੂੰ ਨੁਕਸਾਨ ਹੁੰਦਾ ਸੰਤਾਂ ਦੇ ਇੰਨਾ ਲੈਸ ਪਾ ਕੇ, ਇਹ ਵੀ ਉਹਨਾਂ ਨੂੰ ਕਹਿੰਦੇ ਵੱਧ ਪਾਓ, ਆਪਾਂ ਸੌ ਰੁਪਏ ਦੇਣ ਨੂੰ ਫਿਰਦੇ ਆ, ਉਹ ਚਾਲੀ ਪਰਸੈਂਟ ਲੈਸ।
ਮੇਰੇ ਤੇ ਕੋਈ ਮੇਰੇ
ਤੁਸੀਂ ਕਹਿ ਰਹੇ ਵੀ ਨਗਰ ਕੌਂਸਲ ਦੀ ਪ੍ਰਧਾਨ ਹੈ ਅਕਾਲੀ ਦੀ, ਇੱਕ ਨਗਰ ਕੌਂਸਲ ਦੀ ਪ੍ਰਧਾਨ ਅਕਾਲੀ ਦਲ ਦੀ ਹੈ, ਓਕੇ, ਪਰ ਹਰੇਕ ਮੀਟਿੰਗ ਦਾ ਤੁਹਾਨੂੰ ਏਜੰਡਾ ਜਾਂਦਾ ਹੈ।
ਹਾਂਜੀ ਹਾਂਜੀ
ਤੁਸੀਂ ਮੀਟਿੰਗਾਂ 'ਚ ਨਾ ਤੁਸੀਂ ਤੁਸੀਂ ਸ਼ਾਮਲ ਹੁੰਦੇ ਹੋ, ਨਾ ਤੁਹਾਡਾ ਚਮਕੌਰ ਸਾਹਿਬ ਦਾ ਐਮਐਲਏ ਹੁੰਦਾ, ਸਿਰਫ ਲੀਡਰਲੈਸ ਜਿਹੜੀ ਐਮਐਲਏ ਦੀ ਉੱਥੇ ਯੂਨੀਅਨ ਮਤਲਬ ਮੀਟਿੰਗ ਹੋ ਰਹੀ ਹੈ, ਤੁਸੀਂ ਅੱਜ ਤੱਕ ਆਏ ਹੀ ਨਹੀਂ।
ਮੈਂ ਤੇ ਆ ਅੱਜ ਐਮਸੀ, ਮੈਂ ਤੇ ਐਮਸੀ ਸਾਹਿਬਾਨ ਖੜੇ ਆ, ਮੈਂ ਤੇ ਕਿਹਾ ਵੀ ਖਰੜ ਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ। ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ, ਜੇ ਤਾਂ ਅਕਾਲੀ ਦਲ ਦੇ ਹੱਕ 'ਚ ਬੋਲਣਾ ਹੈ
ਨਹੀਂ ਨਹੀਂ, ਮੇਰਾ ਸਵਾਲ ਤਾਂ ਹੈ ਵੀ
ਨਹੀਂ ਨਹੀਂ ਮੈਡਮ,
ਗਲਤ ਹੈ।
ਨਹੀਂ ਨਹੀਂ, ਮੇਰਾ ਸਵਾਲ ਹੈ ਵੀ ਤੁਹਾਨੂੰ ਏਜੰਡਾ ਜਾਂਦਾ ਹੈ, ਤੁਸੀਂ ਕਿਸੇ ਮੀਟਿੰਗ 'ਚ ਨਹੀਂ ਆ ਰਹੇ।
ਤੁਹਾਨੂੰ ਕੀ ਤੁਹਾਨੂੰ ਪਤਾ, ਤੁਸੀਂ ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕਿ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ, ਤੈਨੂੰ ਮੁਬਾਰਕਾਂ, ਡੇਢ ਸੌ ਕਰੋੜ ਦਾ ਪ੍ਰੋਜੈਕਟ। ਕਿ ਬੇਟਾ ਤੂੰ ਤਿੰਨ ਐਸਟੀਪੀ ਪੈਂਤੀ ਕਰੋੜ ਦੇ, ਇੱਕ ਟੁੱਟਿਆ ਹੀ ਐਸਟੀਪੀ ਸੀ ਸੱਤਰ ਸਾਲ ਦਾ, ਤੂੰ ਤਿੰਨ ਲਵਾ ਰਹੀ ਆ, ਤੈਨੂੰ ਸ਼ਾਬਾਸ਼। ਤੂੰ ਚਾਰ ਸੌ ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ। ਤੂੰ ਦੋ ਤੋਂ ਉੱਪਰ ਇੱਥੇ, ਮੈਨੂੰ ਪਤਾ ਕੁਝ ਬੰਦੇ ਅੱਜ ਅਕਾਲੀ ਦਲ ਦੇ ਆਏ ਹੋਏ, ਗ੍ਰਿਡ
ਗ੍ਰਿਡ ਗ੍ਰਿਡ ਗ੍ਰਿਡ
ਨਹੀਂ ਹੋ ਸਕਦੇ
ਅਪਗ੍ਰੇਡ ਕਰਾਇਆ।
ਦੋ ਗ੍ਰਿਡ ਵੀ ਲਵਾਤੇ ਮੈਮ।
ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਧ ਚੜ ਕੇ ਮਿਹਣੇ ਮਾਰ ਰਹੇ ਸੀ।
ਨਹੀਂ, ਸਾਡਾ ਤੁਸੀਂ ਪ੍ਰੈਸ ਨਾਲ ਨਾਲ ਅਕਾਲੀ ਦਲ ਨਾਲ, ਅਸੀਂ ਤਾਂ ਆਪਣੀ ਗੱਲ ਕਰ ਰਹੇ ਹਾਂ। ਜੇ
ਮੈਂ
ਮੈਡਮ, ਤੁਸੀਂ
ਤੁਹਾਨੂੰ ਲੱਗਦਾ
ਉਹੀ ਗੱਲ
ਇੰਨਾ ਇੰਨਾ ਖੁੱਲ ਕੇ ਬੋਲਦੇ ਹੋ, ਇੰਨਾ ਦਬੰਗ ਹੋ ਕੇ ਬੋਲਦੇ ਹੋ, ਤੁਸੀਂ ਸਾਰੇ ਡਰਦੇ ਹੋ।
ਤਾਂ ਅਸੀਂ ਜਵਾਬ ਖਾਲੀ ਕਰ ਦਿੰਦੇ ਹਾਂ।
ਮੈਂ ਇੱਕ ਮਿੰਟ, ਇੱਕ ਮਿੰਟ, ਸਵਾਲ ਪਾ
ਮੈਂ ਇਦੂ ਮੈਂ ਇਦੂ ਇਦੂ
ਤੁਸੀਂ ਗੱਲ।
ਲੈਣ ਦਿਓ
ਖੁੱਲ ਕੇ ਮੈਂ ਕਿਸੇ ਦੇ ਡਾਂਗ ਨਹੀਂ ਮਾਰ ਸਕਦੀ। ਜੇ ਤੁਸੀਂ ਕਹੋਗੇ ਮੈਂ ਕਿਸੇ ਦੇ ਡਾਂਗ ਮਾਰਾਂ, ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋਲਣਾ।
ਮੇਰੀ।
ਮੈਂ ਸੱਚ ਬੋਲੂੰਗੀ, ਬੋਲਦੀ ਰਹੂੰਗੀ। ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ। ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ। ਇਹਨਾਂ ਨੇ ਕੀ ਕੰਮ ਕਰਨਾ ਹੈ, ਇਹਨਾਂ ਨੇ ਕਰਪਸ਼ਨ ਕਰਨੀ ਹੈ, ਇਹਨਾਂ ਨੇ ਨਹੀਂ ਕਰਨੀ, ਇਹ ਇਹ ਭੁਗਤਣਗੇ।